ਸਾਉਣ ਦੇ ਮਹੀਨੇ ਦੀ ਬਾਬਤ ਦੱਸਿਆ, ਸਾਵਨ ਸਰਸ ਮਨਾ ਖਨ ਵਰਸੇ, ਰੁੱਤ ਆਏ ਮੈਂ ਮਨ ਤਨ ਸ਼ਉ ਭਾਵੈ, ਫਿਰ ਪਰਦੇਸ ਸਤਾਏ, ਫਿਰ ਘਰ ਨਹੀਂ ਆਵੈ ਮਰੀਏ ਹਾਵੈ, ਦਾਮਨ ਚਮਕ ਡਰਾਏ, ਸੇਜ ਅਕੇਲੀ ਖਰੀ ਦੁਹੇਲੀ, ਮਰਨ ਪਿਆ ਦੁਖ ਮਾਏ, ਹਰ ਬਿਨ ਨੀਂਦ ਭੂਖ ਕਉ ਕੈਸੀ, ਕਾਪਰ ਤਨ ਨ ਸੁਖਾਏ, ਨਾਨਕ ਸਾਇ ਸੁਹਾਗਣ ਕੰਤੀ, ਪਿਰ ਕੈ ਅੰਕ ਸਮਾਏ। ਇਹ ਸਾਵਣ ਦੇ ਮਹੀਨੇ ਦੀ ਗੱਲ ਦੱਸੀ ਹੈ। ਸਾਵਣ ਦੇ ਮਹੀਨੇ ਦੀ ਬਾਬਤ ਗੁਰੂ ਜੀ ਨੇ ਇੱਕ ਥਾਂ ਇਉਂ ਦੱਸਿਆ, ਭੈਣੇ ਸਾਵਣ ਆਇਆ, ਸਾਵਣ ਆਇਆ ਸਖੀਏ, ਮੋਰਾਂ ਨੇ ਰੁਣ ਝੁਣ ਲਾਇਆ। ਸਾਵਣ ਆਇਆ ਸਖੀਏ, ਮੋਰਾਂ ਨੇ ਰੁਣ ਝੁਣ ਲਾਇਆ। ਸਾਵਣ ਆਇਆ ਸਖੀਏ, ਮੋਰਾਂ ਨੇ ਰੁਣ ਝੁਣ, ਸਾਵਣ ਆਇਆ ਸਖੀਏ, ਮੋਰਾਂ ਨੇ ਰੁਣ ਝੁਣ ਲਾਇਆ। ਮੋਰੀ ਰੁਣ ਝੁਣ ਲਾਇਆ, ਮੋਰਾਂ ਨੇ ਰੁਣ ਝੁਣ, ਮੋਰਾਂ ਨੇ ਰੁਣ ਝੁਣ ਲਾਇਆ, ਮੋਰਾਂ ਨੇ ਰੁਣ ਝੁਣ ਲਾਇਆ। ਸਾਵਣ ਆਇਆ ਸਖੀਏ, ਮੋਰਾਂ ਨੇ ਰੁਣ ਝੁਣ, ਸਾਵਣ ਆਇਆ ਸਖੀਏ, ਮੋਰਾਂ ਨੇ ਰੁਣ ਝੁਣ ਲਾਇਆ।
ਭੈਣੇ ਸਾਵਣੇ ਆਇਆ ਮੋਰੀ ਰੁਣ ਝੁਣ ਲਾਇਆ, ਤੇਰੇ ਮੁੰਦ ਕਟਾਰੇ ਜੇਵੜਾ ਤੈਨੂੰ ਲੋਭੀ ਲੋਭ ਲੁਭਾਇਆ। ਇਹ ਸ਼ਬਦ ਬੜਾ ਲੰਮਾ ਚੌੜਾ। ਸਾਡੇ ਦੇਸ਼ ਦੇ ਵਿੱਚ ਜਦੋਂ ਸਾਵਣ ਦਾ ਮਹੀਨਾ ਸ਼ੁਰੂ ਹੁੰਦਾ, ਬੜੀਆਂ ਬਾਰਿਸ਼ਾਂ ਪੈਂਦੀਆਂ, ਚਾਰ ਚੁਫੇਰੇ ਪਾਣੀ ਪਾਣੀ ਨਜ਼ਰ ਆਉਂਦਾ। ਮੋਰ ਬੱਦਲਾਂ ਦੀ ਆਵਾਜ਼ ਸੁਣ ਕੇ ਬੜੀ ਉੱਚੀ ਉੱਚੀ ਬੋਲਿਆ ਕਰਦੇ ਸਨ। ਉਸ ਅਵਸਥਾ ਨੂੰ ਇੱਥੇ ਜ਼ਾਹਰ ਕੀਤਾ। ਉਦੋਂ ਤਾਂ ਉੱਥੇ ਵੀ ਇਹੋ ਜਿਹੀ ਹਾਲਤ ਸੀ, ਪਰ ਹੁਣ ਤਾਂ ਇੱਥੇ ਸਾਉਣ ਦਾ ਮਹੀਨਾ, ਇੱਥੇ ਵੀ ਖੁਸ਼ਕੀ ਵਰਦੀ ਹੈ। ਇੰਗਲੈਂਡ ਵਿੱਚ ਵੀ ਇਹੋ ਜਿਹੀ ਹਾਲਤ ਹੋ ਗਈ, ਇੰਡੀਆ ਹੀ ਇੱਥੇ ਆ ਗਿਆ। ਸੋ ਇਉਂ ਉਹ ਅਵਸਥਾ, ਸਾਵਣ ਦਾ ਮਹੀਨਾ ਆਇਆ, ਸ਼੍ਰੀ ਅਰਜਨ ਦੇਵ ਜੀ ਦੇ ਚਿੱਤ, ਉਹਨਾਂ ਦੇ ਚਿੱਤ ਦੀ ਹਾਲਤ, ਨੀਂਦ ਉੱਡ ਗਈ, ਭੁੱਖ ਉੱਡ ਗਈ, ਚਿਹਰਾ ਪੀਲਾ ਹੋ ਗਿਆ, ਅੱਖਾਂ 'ਚ ਹਰ ਵਕਤ ਪਾਣੀ ਭਰਿਆ ਰਹਿੰਦਾ ਹੈ, ਠੰਡੇ ਸਾਹ ਆਉਂਦੇ ਹਨ। ਉਹ ਜਿਹੜੀਆਂ ਨੌ ਨਿਸ਼ਾਨੀਆਂ ਦੱਸੀਆਂ ਹਨ, ਸਾਰੀਆਂ ਘਟਦੀਆਂ ਹਨ। ਅਖੀਰ ਸੋਚਦੇ ਹਨ ਵੀ ਗੁਰੂ ਰਾਮਦਾਸ ਮਹਾਰਾਜ ਅੰਤਰਯਾਮੀ ਸਰਵੱਗ ਹਨ, ਮੇਰੇ ਮਨ ਦੀ ਅਵਸਥਾ ਨੂੰ ਅੱਛੀ ਤਰ੍ਹਾਂ ਜਾਣਦੇ ਹਨ। ਮੈਂ ਦੋ ਪੱਤਰਿਕਾ ਵੀ ਆਪ ਦੇ ਚਰਨਾਂ ਵਿੱਚ ਭੇਜ ਚੁੱਕਾ ਹਾਂ, ਪਰ ਅਚਰਜ ਗੱਲ ਹੈ ਅਜੇ ਤੱਕ ਨਹੀਂ ਹਜ਼ੂਰ ਨੇ ਚਰਨਾਂ ਵਿੱਚ ਬੁਲਾ।